ਮੈਂ ਰਾੜਾ ਸਾਹਿਬ ਰਿਹਾ ਨਾ ਤੇ ਮੈਂ ਬੱਚਾ ਸੀ, ਬਹੁਤ ਛੋਟਾ ਸੀ, ਤੇ ਜਦੋਂ ਤੱਕ ਮੈਂ ਹੋਸ਼ ਸੰਭਾਲੀ ਉਹ ਚਲੇ ਗਏ ਨੜਿਨਵੇਂ ਚ, ਨੜਿਨਵੇਂ ਚ। ਜਦੋਂ ਤੱਕ ਮੇਰੀ ਅਕਲ ਕੰਮ ਕਰਨ ਲੱਗੀ, ਦਿਮਾਗ ਚੱਲਿਆ, ਉਦੋਂ ਉਹ ਚਲੇ ਗਏ। ਜਿੰਨਾ ਚਿਰ ਰਹੇ ਅਹਿਸਾਸ ਹੀ ਅਹਿਸਾਸ ਸੀ। ਬੱਚਾ ਸੀ ਨਾ, ਉਮਰ ਛੋਟੀ ਸੀ, ਤੇ ਜਿੰਨਾ ਅਹਿਸਾਸ ਬੱਚੇ ਕੋਲ ਹੁੰਦਾ ਵੱਡੇ ਕੋਲ ਨਹੀਂ ਹੁੰਦਾ। ਫੀਲ ਉਦੋਂ ਬੱਚਾ ਸੀ, ਬਚਪਨਾ ਸੀ, ਅਹਿਸਾਸ ਹੀ ਅਹਿਸਾਸ ਸੀ, ਪਿਆਰ ਹੀ ਪਿਆਰ ਸੀ, ਦੂਜੀ ਗੱਲ ਦਿਮਾਗ 'ਚ ਆਈ ਹੋਈ ਨਹੀਂ ਸੀ ਕਦੇ। ਤੇ ਅਹਿਸਾਸ ਜਿਹੜਾ ਨਾ ਇਹ ਬਣਿਆ ਰਹਿਣਾ ਚਾਹੀਦਾ ਹੈ। ਸੋ ਇਤਿਹਾਸ ਦੇ ਨਾਲ ਅਹਿਸਾਸ ਜੋੜੋ, ਬਾ ਫਿਰ ਸੇਵਾ ਹੈ, ਫਿਰ ਨਜ਼ਾਰਾ ਹੀ ਨਜ਼ਾਰਾ। ਬੰਦਾ ਚਿਮਟਾ ਵਜਾ ਰਿਹਾ, ਮੈਂ ਇਹਨਾਂ ਨਾਲ ਗੱਲ ਕਰਦਾ ਹੁੰਨਾ ਮੇਰੇ ਜਥੇ ਨਾਲ, ਚਿਮਟਾ ਵਜਾ ਰਿਹਾ, ਇੱਕ ਤੇ ਹੈ ਮੇਰੀ ਨੌਕਰੀ ਹੈ, ਮੇਰੀ ਡਿਊਟੀ ਹੈ, ਮੇਰਾ ਕੰਮ ਹੈ, ਲੋਹਾ ਫੜਾਤਾ ਕੁੱਟੀ ਚੱਲੋ, ਲੋਹਾ ਫੜਾਤਾ ਕੁੱਟੀ ਚੱਲੋ। ਇੱਕ ਤੇ ਇਹ ਹੈ, ਇੱਕ ਇਹ ਹੈ ਪਾਤਸ਼ਾਹ ਕਿਸੇ ਦੀ ਜ਼ਿੰਦਗੀ ਬਣੇਗੀ, ਕੋਈ ਸੁਧਰੇਗਾ, ਤੁਹਾਡੇ ਨਾਲ ਪਿਆਰ ਕਰੇਗਾ। ਇੱਕ ਕੀਰਤਨ ਹੋ ਰਿਹਾ, ਮੈਂ ਉਹਦੇ ਵਿੱਚ ਭਾਗ ਲੈ ਰਿਹਾ, ਸ਼ੁਕਰ ਹੈ ਤੁਸੀਂ ਤਰਸ ਕਰਕੇ ਮੇਰੇ ਤੋਂ ਇਹ ਸੇਵਾ ਲੈ ਰਹੇ ਹੋ। ਇਹ ਭਾਵਨਾ ਬਣੇ, ਮੈਂ ਮੈਂ ਪਿਆਰ ਵਿੱਚ ਭਿੱਜ ਕੇ ਵਜਾਵਾਂ, ਉਹੀ ਮੇਰਾ ਚਿਮਟਾ ਮੇਰੀ ਸੇਵਾ ਹੈ, ਉਹੀ ਢੋਲਕ ਸੇਵਾ ਹੈ, ਉਹੀ ਕੀਰਤਨ ਸੇਵਾ ਹੈ। ਸਾਰੀ ਜ਼ਿੰਦਗੀ ਕਰੀ ਜੋ ਕੀਰਤਨ ਭਗਤੀ ਇਹਨੂੰ ਕਹਿੰਦੇ ਆ, ਜਦੋਂ ਨਾਲ ਭਾਵਨਾ ਬਣ ਜਾਏ ਫਿਰ ਕੀਰਤਨ ਭਗਤੀ ਬਣ ਜਾਂਦਾ, ਫਿਰ ਬੰਦਗੀ ਹੈ ਕੀਰਤਨ, ਫਿਰ ਕੰਮ ਨਹੀਂ ਹੁੰਦਾ, ਇਹ ਪ੍ਰੋਫੈਸ਼ਨ ਨਹੀਂ ਬਣਦਾ, ਫਿਰ ਫਿਰ ਕੰਮ ਧੰਦਾ ਨਹੀਂ ਬਣਦਾ ਕੀਰਤਨ। ਪੈਸਾ ਮੁੱਖ ਨਹੀਂ, ਪਿਆਰ ਮੁੱਖ ਹੈ। ਪਿਆਰ ਮੁੱਖ ਹੈ ਤੇ ਸੇਵਾ ਹੈ। ਜੇ ਪਿਆਰ ਮੁੱਖ ਨਹੀਂ, ਅਹਿਸਾਸ ਕੋਈ ਨਹੀਂ, ਫਿਰ ਧੰਦਾ ਹੈ। ਫਿਰ ਸਾਡੇ ਸਾਰੇ ਲੰਗਰ ਵੀ ਧੰਦਿਆਂ 'ਚ ਹੀ ਚਲੇ ਜਾਣੇ ਨੇ, ਮਾਫ ਕਰਨਾ। ਕਈ ਬੰਦੇ ਟੌਰ ਵਾਲਾ, ਕਈ ਪੈਸਾ ਕਮਾਉਂਦੇ ਹੁੰਦੇ ਆ, ਕਈ ਬੱਲੇ ਬੱਲੇ ਕਮਾਉਂਦੇ ਆ, ਬੱਲੇ ਬੱਲੇ ਵੀ ਤੇ ਕਮਾਉਂਦੇ ਹੀ ਆ ਲੋਕ। ਕਈ ਬੱਲੇ ਬੱਲੇ ਕਰਾ ਲੈਂਦੇ ਆ, ਬਸ ਪੈਸਾ ਨਹੀਂ ਲੈਂਦੇ, ਬੱਲੇ ਬੱਲੇ ਲੈ ਲੈਂਦੇ ਆ। ਮੈਨੂੰ ਪੈਸਾ ਨਹੀਂ ਚਾਹੀਦਾ, ਚੱਲ ਬੱਲੇ ਬੱਲੇ ਲੈ ਲੈ, ਬੱਲੇ ਬੱਲੇ ਹੋ ਗਈ। ਪਰ ਮੇਨ ਗੱਲ ਹੈ ਕਿ ਅਹਿਸਾਸ, ਫੀਲ, ਇਹਦੇ ਤੇ ਮੈਂ ਤਾਂ ਥੋੜਾ ਜਿਹਾ ਵੱਧ ਟਾਈਮ ਲਾਤਾ ਕਿ ਇਹ ਆਪਾਂ ਭੁੱਲਣਾ ਨਹੀਂ, ਇਹ ਗੱਲ ਨਹੀਂ ਭੁੱਲਣੀ, ਇਹ ਚੇਤਾ ਰੱਖਣੀ ਹੈ। ਜਿੱਥੇ ਦੀਵਾਨ ਲੱਗੇ, ਜਿੱਥੇ ਕੀਰਤਨ ਜਾਣਾ, ਜਿੱਥੇ ਮੱਥਾ ਟੇਕਣਾ ਹੈ, ਇਹ ਚੇਤਾ ਰੱਖਣਾ, ਅਹਿਸਾਸ ਹੋਵੇ ਮਨ 'ਚ। ਬਾ ਮੂਡ ਬਣਾ ਕੇ ਜਾਇਆ ਕਰ, ਬਿਨਾ ਮੂਡ ਤੋਂ ਨਾ ਜਾਇਆ ਕਰ। ਮੂਡ ਵੀ ਬਣਿਆ ਹੋਣਾ ਚਾਹੀਦਾ। ਤੁਰ ਗਿਆ ਮੂਡ ਹੈ ਹੀ ਨਹੀਂ, ਮੱਥਾ ਟੇਕਿਆ ਮੂਡ ਹੈ ਹੀ ਨਹੀਂ, ਅਰਦਾਸ 'ਚ ਖੜਾ ਮੂਡ ਹੈ ਹੀ ਨਹੀਂ।
ਬਸ ਮੂਡ ਹੋਣਾ ਚਾਹੀਦਾ, ਫੀਲ ਹੋਣੀ ਚਾਹੀਦੀ, ਅਹਿਸਾਸ ਹੋਣਾ ਚਾਹੀਦਾ। ਨਹੀਂ ਹੈ ਤੇ ਤੇਰੀ ਫਾਰਮੈਲਿਟੀ ਹੈ, ਜਿੰਨਾ ਮਰਜ਼ੀ ਕਰ। ਸੱਚੀ ਸਰਵੇ ਕਰਦਾ ਹੁੰਦਾ ਮੈਂ, ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠਾ, ਹੱਥ ਕਰਕੇ ਕਹਿ ਰਿਹਾ, ਮੇਰੀ ਜਿੰਦ ਜਾਨ ਇਹਨਾਂ ਦੇ ਸਿਰ ਤੇ ਮੇਰਾ ਇੰਨਾ ਸਤਿਕਾਰ ਮਿਲਿਆ ਮੈਨੂੰ ਅੱਜ ਤੱਕ। ਮੈਂ ਸੱਚੀ ਕਹਿ ਰਿਹਾ, ਅੱਜ ਤੱਕ ਮੈਂ ਜਦੋਂ ਦਾ ਦੀਵਾਨ ਲਾਣ ਲੱਗਾ, ਮੈਂ ਕਦੇ ਨਹੀਂ ਵੇਖਿਆ ਕਿੱਥੋਂ ਮੈਨੂੰ ਕਿੰਨੇ ਲੋਕ ਕਿੰਨੀ ਭੇਟਾ ਦਿੰਦੇ ਆ। ਮੈਂ ਹਮੇਸ਼ਾ ਇਹ ਵੇਖਿਆ ਮੈਨੂੰ ਦੀਵਾਨ ਵਿੱਚ ਫੀਲ ਕਿੰਨੀ ਆਈ, ਅਹਿਸਾਸ ਹੋਇਆ ਕਿ ਨਹੀਂ ਹੋਇਆ। ਜਿੱਦਣ ਅਹਿਸਾਸ ਨਹੀਂ ਹੁੰਦਾ ਮੈਨੂੰ, ਜਿੱਦਣ ਮੈਨੂੰ ਅਹਿਸਾਸ ਨਹੀਂ ਹੁੰਦਾ, ਮੈਂ ਸੱਚੀ ਮੇਰਾ ਰੋਮ ਰੋਮ ਦੁਖ ਰਿਹਾ ਹੁੰਦਾ। ਤੇ ਜਿੱਦਣ ਮੈਂ ਅਹਿਸਾਸ ਦਾ ਭਰ ਕੇ ਕੀਰਤਨ ਕਰਦਾ, ਉਦਣ ਮੈਂ ਹੌਲਾ ਫੁੱਲ ਵਰਗਾ ਹੋ ਜਾਂਦਾ। ਸਾਰਾ ਕੁਝ ਤੁਹਾਡੀ ਫੀਲ ਤੇ ਹੈ, ਫੀਲ ਤੇ, ਫੀਲ ਤੇ। ਅਹਿਸਾਸ ਨਾ ਮਰਨ ਦੇਣਾ। ਮੱਥਾ ਟੇਕਦੇ ਹੁੰਨੇ ਆ, ਅਹਿਸਾਸ ਬਣਾਇਆ ਕਰੋ, ਮੱਥਾ ਟੇਕਿਆ ਅੰਦਰ ਫੀਲ ਵੀ ਬਣੀ ਕਿ ਨਹੀਂ ਕੋਈ। ਖੜਾ ਅਰਦਾਸ ਵਿੱਚ ਮੇਰੇ ਹੱਥ ਪੈਰ ਖੜੇ ਐ, ਮੇਰੇ ਅੰਦਰ ਕੀ ਚੱਲ ਰਿਹਾ, ਫੀਲ ਵੀ ਬਣੀ ਕਿ ਨਹੀਂ ਕੋਈ। ਅਹਿਸਾਸ ਮਰ ਜੇ, ਕੀਰਤਨ ਰੁੱਖੇ ਹੋ ਜਾਂਦੇ ਨੇ, ਅਰਦਾਸਾਂ ਰੁੱਖੀਆਂ ਹੋ ਜਾਂਦੀਆਂ ਨੇ, ਨਿਤਨੇਮ ਦਾ ਕੋਈ ਸਵਾਦ ਨਹੀਂ ਹੁੰਦਾ, ਤੁਹਾਡਾ ਕੁਝ ਵੀ ਨਜ਼ਾਰੇ ਵਾਲਾ ਨਹੀਂ ਰਹਿੰਦਾ। ਅਹਿਸਾਸ ਨਾ ਮਰਨ ਦੇਣਾ, ਫੀਲ ਨਾ ਮਰਨ ਦਿਓ ਆਪਣੀ, ਅਹਿਸਾਸ ਬਣਾ ਕੇ ਰੱਖਿਓ। ਬੜੀ ਵੱਡੀ ਚੀਜ਼ ਹੈ ਕੀਰਤਨ, ਭਗਤੀ ਹੈ, ਅਹਿਸਾਸ ਨਾਲ ਕਰੀਏ। ਸੇਵਾ ਭਗਤੀ ਹੈ, ਅਹਿਸਾਸ ਨਾਲ ਕਰਿਓ ਤੇ ਤਾਰ ਦਿੰਦੀ ਹੈ ਸੇਵਾ। ਫੀਲ ਹੋਵੇ। ਆ ਪਹਿਰੇ ਤੇ ਖੜਾ ਬੰਦਾ ਐ ਸੋਚੇ, ਆ ਆ ਵਿੱਚ ਸੇਵਾਦਾਰ ਪਹਿਰੇ ਤੇ ਖੜਦੇ ਨੇ ਇੱਥੇ, ਮੈਂ ਕਲਗੀਆਂ ਵਾਲੇ ਦਾ ਪਹਿਰਾ ਦੇ ਰਿਹਾ, ਐਦਾਂ ਸੋਚੇ, ਅਹਿਸਾਸ ਕਰਕੇ ਖੜੇ, ਮੈਂ ਪਹਿਰੇ ਤੇ ਖੜਾ, ਐਦਾਂ ਫੀਲ ਨਾਲ ਖੜੇ, ਅਹਿਸਾਸ ਬਣਾਵੇ ਮਨ 'ਚ, ਉਹਦੇ ਨਾਲ ਬਸ ਉਹਨੂੰ ਨਜ਼ਾਰਾ ਤੇ ਫੀਲ ਤੇ ਆਪਣੇ ਅਹਿਸਾਸ ਨੇ ਦੇਣੀ ਹੈ ਸਾਨੂੰ। ਤਾਂ ਕਰਕੇ ਚੇਤਾ ਰੱਖਿਓ, ਅਹਿਸਾਸ ਆਪੋ ਆਪਣਾ ਹੈ, ਗੁਰੂ ਸਾਹਿਬ ਸਾਹਮਣੇ ਇੱਕੋ ਹੀ ਨੇ, ਅਹਿਸਾਸ ਆਪੋ ਆਪਣਾ।